ਇਹ ਝੂਠਿਆਂ ਲੋਕਾਂ ਦੀਆਂ ਝੂਠੀਆਂ ਠੀਸਾਂ ਤੋਂ ਭਾਵ ਗੱਪਾਂ ਨੇ। ਜਿਹੜੇ ਕੂੜੇ ਲੋਕ ਨੇ ਉਹ ਕੂੜੀਆਂ ਹੀ ਗੱਪਾਂ ਮਾਰਦੇ ਨੇ ਤੇ ਸਾਡੀ ਅਵਸਥਾ ਬਣ ਗਈ ਹੈ, ਹਮ ਵੀ ਬ੍ਰਹਮ giani ਹੈ, ਹੁਣ ਸਾਨੂੰ ਵੀ ਬ੍ਰਹਮਾ ਨਾਮ ਆਉਂਦਾ ਹੈ, ਤੇ ਅੱਜ ਮੈਨੂੰ ਫਲਾਣੇ ਦੇ ਦਰਸ਼ਨ ਹੋਏ। ਗਪੌੜ ਬੜੀ ਛੱਡਦੇ ਫਿਰ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਦਾ ਪਾਜ ਉਘੇੜਿਆ ਸੀ ਹਰਿਦੁਆਰ ਜਾ ਕੇ, ਉਹ ਵੀ ਐਂ ਕਰਦਾ ਸੀ। ਬੜੇ ਲੋਕ ਉਹਦੇ ਅੱਗੇ ਬੈਠੇ, ਕਿੰਨੀ ਦੇਰ ਉਹਨੇ ਅੱਖਾਂ ਹੀ ਨਾ ਖੋਲੀਆਂ। ਮਹਾਰਾਜ ਕਹਿੰਦੇ ਮਰਦਾਨਿਆਂ ਤੈਨੂੰ ਤਮਾਸ਼ਾ ਦਿਖਾਉਣੇ ਆ ਜਾ। ਉਹਲੇ ਲੁਕ ਕੇ ਬੈਠ ਗਏ ਦਰਖਤ ਦੇ, ਕਹਿੰਦੇ ਦੇਖੀ ਚੱਲ ਹੁਣ ਕੀ ਕੀ ਬੋਲਦਾ ਹੈ। ਅੱਖਾਂ ਖੋਲੀਆਂ, ਆਜ ਹਮਕੋ ਸ਼ਿਵ ਕੇ ਦਰਸ਼ਨ ਹੋਏ, ਆਜ ਹਮ ਬ੍ਰਹਮ ਲੋਕ ਮੇ ਗਏ, ਆਜ ਹਮ ਐਸੇ ਗਏ, ਕਰਦਾ ਰਿਹਾ। ਬੜੀ ਦੁਨੀਆ ਨੇ ਮੱਥਾ ਟੇਕਿਆ। ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਉੱਠ ਕੇ ਉਹਦੇ ਕੋਲ ਆ ਗਏ। ਕਹਿੰਦੇ ਤੁਸੀਂ ਤਾਂ ਬੜੇ ਪਹੁੰਚੇ ਹੋਏ ਹੋ, ਤੁਸੀਂ ਤਾਂ ਸ਼ਿਵ ਲੋਕ ਦੀਆਂ ਗੱਲਾਂ ਕਰਦੇ ਹੋ, ਬ੍ਰਹਮ ਲੋਕ ਦੀਆਂ ਗੱਲਾਂ ਕਰਦੇ ਹੋ, ਬੜੀ ਪਹੁੰਚੀ ਹਸਤੀ ਹੋ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦਾ ਪਾਜ ਉਘੇੜਿਆ, ਫਿਰ ਚਰਨੀ ਪੈ ਗਿਆ। ਮਹਾਰਾਜ ਕਹਿੰਦੇ ਕਿਉਂ ਦੁਨੀਆ ਨੂੰ ਠੱਗਦੇ ਹੋ, ਕਿਉਂ ਪਖੰਡ ਕਰਦੇ ਹੋ, ਆਪ ਵੀ ਸਿੱਧੇ ਰਾਹ ਲੱਗ ਤੇ ਲੋਕਾਂ ਨੂੰ ਵੀ ਲਾ, ਆਪ ਵੀ ਰਾਮ ਰਾਮ ਜਪਿਆ ਕਰ ਭਲਿਆ ਲੋਕਾਂ, ਤੇ ਲੋਕਾਂ ਨੂੰ ਵੀ ਰਾਮ ਰਾਮ ਜਪਣ ਲੱਗ, ਕਿਉਂ ਠੱਗਦਾ ਦੁਨੀਆ ਨੂੰ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਕਈਆਂ ਦੇ ਭਾਂਡੇ ਫੋੜੇ ਜਾ ਕੇ ਤੇ ਫਿਰ ਸਿੱਧੇ ਰਾਹ ਵੀ ਲਾਏ। ਮਹਾਰਾਜ ਕਹਿੰਦੇ ਨਾਨਕ ਨਦਰੀ ਪਾਈਐ, ਇਹ ਤਾਂ ਨਦਰ ਹੋ ਜੇ ਅਕਾਲ ਪੁਰਖ ਦੀ ਤਾਂ ਇਹੀ ਜਿਹੀ ਅਵਸਥਾ ਮਿਲਦੀ ਹੈ। ਸੋਲਾਂ ਨੀਲ ਰੋਮ ਵਾਹਿਗੁਰੂ ਵਾਹਿਗੁਰੂ ਤਾਂ ਕਹਿੰਦੇ ਨੇ ਜੇ ਉਹਦੀ ਕਿਰਪਾ ਹੋ ਜੇ। ਝੂਠਿਆਂ ਲੋਕਾਂ ਦੀਆਂ ਤਾਂ ਝੂਠੀਆਂ ਗੱਲਾਂ, ਝੂਠੀਆਂ ਗੱਪਾਂ ਨੇ, ਉਹਨਾਂ ਦੇ ਮਗਰ ਨਾ ਲੱਗੋ, ਕਿਸੇ ਮਗਰ ਲੱਗਣ ਦੀ ਲੋੜ ਨਹੀਂ। ਕਲਯੁਗ ਦੇ ਵਿੱਚ ਸਿਵਾਏ guru granth sahib ਦੇ ਕੋਈ ਹੋਰ ਇਹਨਾਂ ਤੋਂ ਉੱਤੇ ਨਹੀਂ। ਬਸ ਜਿਨ੍ਹਾਂ ਨੇ guru granth sahib ਦੇ ਉੱਤੇ ਯਕੀਨ ਕਰ ਲਿਆ, ਇਹਨਾਂ ਨੂੰ ਨਿਰੰਕਾਰ ਰੂਪ ਜਾਣ ਕੇ ਮੱਥਾ ਟੇਕ ਲਿਆ। guru granth sahib ਦੀ ਇੱਕ ਇੱਕ ਪੰਕਤੀ ਸਾਨੂੰ ਰਸਤਾ ਵਿਖਾਉਂਦੀ ਆ, ਗੁਰਮਤਿ ਦਾ ਮਾਰਗ ਦੱਸਦੀ। ਬਸ ਇਸੇ ਤੋਂ ਉੱਤੇ ਹੋਰ ਕੁਛ ਨਹੀਂ ਆਪਣੇ ਪਾਸ। ਸਭ ਕੁਝ ਜੋ ਕੁਝ ਹੈ ਸੋ ਵਾਹਿਗੁਰੂ ਮੰਤਰ ਵਿੱਚ ਹੀ ਹੈ, ਜੋ ਕੁਝ ਹੈ ਸੋ ਮੂਲ ਮੰਤਰ ਵਿੱਚ ਹੈ। ਤਾਂ ਕਮਾਈ ਦੀ ਲੋੜ ਹੈ ਬਸ, ਆਪਣਾ ਅਭਿਆਸ ਨਹੀਂ ਹੈ। ਜੇ ਆਪਣੀ ਕਿਤੇ ਇਹੋ ਜਿਹੀ ਸ਼ੁਭ ਇੱਛਾ ਬਣ ਜੇ ਕਿ ਮਹਾਰਾਜ ਮੇਰੀਆਂ ਵੀ ਇੱਕ ਜ਼ੁਬਾਨ ਤੋਂ ਬਣਾ ਦਿਓ, ਲੱਖਾਂ ਕਰੋੜਾਂ ਅਰਬਾਂ ਖਰਬਾਂ ਜ਼ੁਬਾਨਾਂ ਬਣਾ ਦਿਓ, ਤਾਂ ਮੈਂ ਵੀ ਆਪਦੇ ਨਾਮ ਜਪ ਕੇ ਆਨੰਦ ਪ੍ਰਾਪਤ ਕਰ ਸਕਾਂ। ਆਪਾਂ ਵੀ ਬੇਨਤੀ ਕਰੀਏ ਕਿ ਮਹਾਰਾਜ ਸਾਡਾ ਵੀ ਰੋਮ ਰੋਮ ਤੁਹਾਡਾ ਨਾਮ ਜਪੇ। ਵਾਹਿਗੁਰੂ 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 ਵਾਹਿਗੁਰੂ।
ਹੋਇਆ। ਸਤਿਗੁਰੂ ਕਹਿੰਦੇ ਨਾਨਕ ਨਦਰੀ ਪਾਈ ਹੈ ਕੂੜੀ ਕੂੜਾ ਠੀਸ। ਝੂਠੇ ਲੋਕਾਂ ਦੀਆਂ ਝੂਠੀਆਂ ਗੱਪਾਂ ਤੇ ਜਿਹੜੇ ਲੋਕ ਐਵੇਂ ਰੀਸਾਂ ਕਰਦੇ ਫਿਰਦੇ ਆ, ਭਗਤ ਕਬੀਰ ਜੀ ਦੀ ਰੀਸ ਕਰ ਲਈ। ਜੱਟ ਕਹਿਣ ਲੱਗਿਆ ਬਈ ਮੈਂ ਵੀ ਕਬੀਰ ਬਣ ਜਾਂਦਾ, ਦੇਖਾਂ ਕੀ ਕੀ ਕਰਦਾ, ਉਹ ਜਿਹਾ ਕੁਝ ਮੈਂ ਕਰ ਲਵਾਂਗਾ। ਲੁਕ ਛਿਪ ਕੇ ਜੱਟ ਨੇ ਦੇਖਿਆ ਕਬੀਰ ਕੀ ਕੀ ਕਿਰਿਆ ਕਰਦਾ। ਤਾਂ ਕੱਲ ਵੀ ਆਪਾਂ ਸੁਣਿਆ ਸੀ ਨਾ, ਸੁਣ ਗੱਲਾਂ ਆਕਾਸ਼ ਕੀ ਕੀਤਾ ਆਈ ਰੀਸ। ਵੱਡਿਆਂ ਪੁਰਸ਼ਾਂ ਦੀਆਂ ਗੱਲਾਂ ਸੁਣ ਕੇ ਕੀੜਿਆਂ ਨੂੰ ਰੀਸ ਆ ਗਈ, ਜੱਟ ਨੂੰ ਵੀ ਰੀਸ ਆ ਗਈ ਕਬੀਰ ਬਣਨ ਦੀ। ਕਬੀਰ ਜੀ ਅੰਤਰਜਾਮੀ, ਉਹਨਾਂ ਨੂੰ ਪਤਾ ਲੁਕ ਕੇ ਦੇਖਦਾ, ਇਹਨੂੰ ਸਿਖਾਈਏ ਸਬਕ। ਕਬੀਰ ਜੀ ਦਾ ਤਾਂ ਪਰਿਵਾਰ ਹੀ ਸਾਰਾ ਆਗਿਆਕਾਰੀ, ਉਹ ਜੋ ਮਰਜ਼ੀ ਕਹਿ ਦੇਣ। ਕਬੀਰ ਜੀ ਆਵਾਜ਼ ਮਾਰਦੇ, ਲੋਹੀ ਬਾਹਰੋਂ ਮਿੱਟੀ ਪੱਟ ਕੇ ਲਿਆ। ਸਤ ਬਚਨ ਜੀ, ਉਹਨੇ ਨਹੀਂ ਪੁੱਛਣਾ ਕੀ ਕਰਨੀ ਹੈ, ਇਹਨੂੰ ਕੁੱਟ ਦੇ ਥਾਪੀ ਨਾਲ, ਕੁੱਟ ਤੇ ਹੋਰ ਬਰੀਕ ਕਰਦੇ, ਹੋਰ ਬਰੀਕ ਕਰਦੇ, ਇਹਨੂੰ ਚੁੰਨੀ ਲੈ ਕੇ ਕੱਪੜ ਛਾਣ ਕਰਦੇ, ਕੱਪੜ ਛਾਣ ਕਰ ਦਿੱਤੀ। ਹੁਣ ਕੀ ਕਰਾਂ? ਕਹਿੰਦੇ ਦੇਸੀ ਘਿਓ ਹੈ? ਕਹਿੰਦੇ ਹਾਂ, ਇਹਦੇ ਚ ਪਾ ਕੇ ਨਾ ਕੋਠੇ ਤੇ ਲਿਪ ਕੇ ਆਇਆ, ਲੇਪ ਬਣਾ ਕੇ। ਕਹਿੰਦੇ ਕਿਉਂ ਜੀ? ਅੱਗੇ ਕਿਉਂ ਜੀ ਤਾਂ ਨਹੀਂ ਕਹਿੰਦੇ, ਕਹਿੰਦੇ ਕਿਉਂਕਿ ਬਰਸਾਤ ਆਉਣ ਵਾਲੀ ਹੈ, ਅਸਮਾਨ ਵਿੱਚ ਤਾਂ ਕੋਈ ਬੱਦਲ ਵੀ ਹੈ ਨਹੀਂ। ਪਰ ਉਹਨਾਂ ਨੇ ਤਾਂ ਸੱਤ ਬਚਨ ਹੀ ਕਹਿਣਾ ਸਿੱਖਿਆ ਹੋਇਆ। ਜੱਟ ਕਹਿੰਦਾ ਅੱਛਾ ਇਹ ਤਰੀਕਾ ਹੈ ਕਬੀਰ ਬਣਨ ਦਾ, ਕਹਿੰਦਾ ਮੈਂ ਵੀ ਘਰੇ ਜਾ ਕੇ ਇਹੀ ਕਰਦਾ। ਸੁਣ ਗੱਲਾਂ ਆਕਾਸ਼ ਕੀ ਕੀਤਾ ਆਈ ਰੀਸ, ਨਾਨਕ ਨਦਰੀ ਪਾਈ ਆ ਕੂੜੀ ਕੂੜਾ ਠੀਸ। ਹੁਣ ਝੂਠਿਆਂ ਲੋਕਾਂ ਦੀਆਂ ਝੂਠੀਆਂ ਗੱਪਾਂ ਨੇ। ਹੁਣ ਜਾ ਕੇ ਕਹਿਣ ਲੱਗਿਆ ਵੀ ਆਪਣੀ ਪਤਨੀ ਨੂੰ, ਕਹਿੰਦੇ ਬਾਹਰੋਂ ਮਿੱਟੀ ਲਿਆਓ ਪੱਟ ਕੇ। ਉਹ ਕਹਿੰਦੀ ਕੀ ਮਿੱਟੀ ਸਿਰ 'ਚ ਮਾਰਨੀ, ਮਿੱਟੀ ਆਪਾਂ ਕੀ ਕਰਨੀ ਹੈ? ਉਹ ਕਹਿੰਦਾ ਤੁਸੀਂ ਸੱਤ ਬਚਨ ਤਾਂ ਕਹੋ, ਫਿਰ ਦੇਖੋ ਆਪਣੀ ਕਿੰਨੀ ਚੜ੍ਹਦੀ ਕਲਾ ਹੁੰਦੀ ਹੈ। ਉਹ ਕਹਿੰਦੇ ਚੱਲ ਲੈ ਆਉਣੀ ਹੈ। ਕੁੱਟਤੀ ਮਿੱਟੀ, ਕਹਿੰਦੇ ਕੱਪੜ ਛਾਣ ਕਰੋ। ਥੋੜਾ ਜਿਹਾ ਸੋਚਣ ਲੱਗ ਪਈ, ਇਹ ਪੁੱਠੀਆਂ ਗੱਲਾਂ ਕਿਉਂ ਕਰਨ ਲੱਗ ਪਿਆ? ਕਹਿੰਦੇ ਹੁਣ ਸਵਾਮੀ ਜੀ ਕੀ ਕਰੀਏ? ਕਹਿੰਦੇ ਬਰਸਾਤ ਆ ਰਹੀ ਹੈ, ਉੱਤੇ ਦੇਖੋ ਬੱਦਲ ਆ ਰਿਹਾ ਹੈ, ਇਹ 'ਚ ਦੇਸੀ ਘਿਓ ਪਾਓ। ਉਹ ਕਹਿੰਦੇ ਦੇਸੀ ਘਿਓ ਤਾਂ ਖਾਣ ਨੂੰ ਨਹੀਂ ਮਿਲਦਾ, ਤੁਸੀਂ ਮਿੱਟੀ 'ਚ ਪਵਾਈ ਜਾਂਦੇ ਹੋ। ਜਾ ਕੇ ਆਪਣੇ ਲੜਕਿਆਂ ਨੂੰ ਕਹਿਣ ਲੱਗੀ, ਤੁਹਾਡੇ ਪਿਤਾ ਦੇ ਤਾਂ ਦਿਮਾਗ 'ਚ ਨੁਕਸ ਪੈ ਗਏ, ਇਹਨੂੰ ਬੰਨ੍ਹ ਦਿਓ ਸੰਗਲਾਂ ਨਾਲ, ਕਿਉਂਕਿ ਇਹ ਕਹਿੰਦਾ ਵੀ ਮਿੱਟੀ 'ਚ ਦੇਸੀ ਘਿਓ ਪਾਉਣਾ। ਉਹਨੂੰ ਬੰਨ੍ਹ ਲਿਆ ਸੰਗਲਾਂ ਨਾਲ। ਕਿੰਨੇ ਦਿਨ ਉਹ ਸੰਗਲਾਂ ਨਾਲ ਬੰਨਿਆ ਰਿਹਾ। ਉਹ ਕਹੇ ਮੈਂ ਪਾਗਲ ਨਹੀਂ ਆ। ਉਹ ਕਹਿੰਦੇ ਤੂੰ ਪਾਗਲ ਹੈ, ਮਿੱਟੀ 'ਚ ਕੌਣ ਦੇਸੀ ਘਿਓ ਪਾਉਂਦਾ, ਬੱਦਲ ਕਿੱਥੇ ਨੇ ਅਸਮਾਨ 'ਚ ਜਿਹੜਾ ਤੂੰ ਕਹਿੰਦਾ ਬੱਦਲ ਹੈ। ਹੁਣ ਕਬੀਰ ਜੀ ਤੁਰੇ ਫਿਰਦੇ ਉੱਥੇ ਪਹੁੰਚ ਗਏ, ਜਾਂ ਦੇਖਿਆ ਜਾ ਕੇ, ਕਹਿੰਦੇ ਵੀ ਆਪਣੇ ਪਿਤਾ ਨੂੰ ਬੰਨਿਆ। ਕਹਿੰਦੇ ਜੀ ਇਹਦੇ ਦਿਮਾਗ 'ਚ ਨੁਕਸ ਪੈ ਗਿਆ ਤਾਂ ਬੰਨਿਆ। ਕਬੀਰ ਜੀ ਕਹਿੰਦੇ ਇਹਨੂੰ ਕੋਈ ਨੁਕਸ ਨਹੀਂ, ਇਹਨੂੰ ਖੋਲ ਦਿਓ। ਕਹਿੰਦੇ ਕਿ ਇਹ ਤਾਂ ਮੇਰੀ ਰੀਸ ਕਰਦਾ। ਫਿਰ ਕਬੀਰ ਜੀ ਨੇ ਸਾਰੀ ਗੱਲ ਦੱਸੀ। ਕਹਿੰਦੇ ਅਸਲ ਵਿੱਚ ਭਾਈ ਜਿਹੜੀ ਬਖਸ਼ਿਸ਼ ਹੁੰਦੀ ਹੈ ਉਹ ਤਾਂ ਨਦਰੀ ਪਾਈ ਹੈ, ਜੇ ਅਕਾਲ ਪੁਰਖ ਦੀ ਨਜ਼ਰ ਹੋ ਜਾਵੇ ਤਾਂ ਬਖਸ਼ਿਸ਼ ਮਿਲਦੀ ਹੈ। ਕਹਿੰਦੇ ਇਹ ਇਹ ਜਿਹੇ ਲੋਕ ਜਿਹੜੇ ਕੀੜਿਆਂ ਵਾਂਗੂ ਸਾਡੀ ਰੀਸਾਂ ਕਰਦੇ ਨੇ, ਬ੍ਰਹਮ giani ਨਕਲੀ ਬਣਦੇ ਨੇ, ਇਹਨਾਂ ਨੂੰ ਕੁਝ ਨਹੀਂ ਮਿਲਦਾ। ਸੋ ਮਹਾਰਾਜ ਕਿਰਪਾ ਕਰਕੇ ਹੁਣ ਦੱਸੋ, ਸ਼ੁਭ ਇੱਛਾ ਸ਼ੁਭ ਵਿਚਾਰਨਾ ਦੂਸਰੀ ਜਿਹੜੀ ਹੈ ਬੰਦੇ ਦੇ ਅੰਦਰ ਸ੍ਰੇਸ਼ਟ ਵਿਚਾਰਾਂ ਪੈਦਾ ਹੋ ਜਾਣੀਆਂ।
ਪਹਿਲਾਂ ਤਾਂ ਸ਼ੁਭ ਇੱਛਾ ਹੀ ਬਣੀ ਸੀ, ਹੁਣ ਹੌਲੀ ਹੌਲੀ ਸੰਗਤ ਕਰਦਿਆਂ ਕਰਦਿਆਂ ਸ਼ੁਭ ਵਿਚਾਰਨਾ ਵੀ ਮੈਂ ਕੌਣ ਆ, ਮੈਂ ਕਿੱਥੋਂ ਆਇਆ ਹਾਂ, ਮਰ ਕੇ ਅਸੀਂ ਕਿੱਥੇ ਚਲੇ ਜਾਂਦੇ ਹਾਂ, ਪਿੱਛੋਂ ਮੇਰੇ ਕਿਹੜੇ ਜਨਮ ਸਨ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ, ਮੈਂ ਆਤਮਾ ਹਾਂ ਜਾਂ ਮੈਂ ਸਰੀਰ ਹਾਂ, ਮੈਂ ਮਨ ਹਾਂ ਜਾਂ ਬੁੱਧੀ ਹਾਂ। ਜਦੋਂ ਇਹੋ ਜਿਹੇ ਵਿਚਾਰ ਮਨ ਦੇ ਅੰਦਰ ਆਉਣ ਲੱਗ ਜਾਣ, ਇਹਨੂੰ ਕਹਿੰਦੇ ਨੇ ਸ਼ੁਭ ਵਿਚਾਰਨਾ। ਇਹ ਬ੍ਰਹਮ ਗਿਆਨ ਦੀ ਦੂਸਰੀ ਭੂਮਿਕਾ ਹੈ। ਜਦੋਂ ਸ਼ੁਭ ਵਿਚਾਰਨਾ ਆਉਣ ਲੱਗ ਜਾਂਦੀ ਹੈ, ਸੰਪਤ ਉਪਾਸਨਾ ਵਿੱਚ ਦੋ ਦੋ ਚੀਜ਼ਾਂ ਇਕੱਠੀਆਂ ਹੀ ਚੱਲਦੀਆਂ, ਸ਼ੁਭ ਇੱਛਾ ਸ਼ੁਭ ਵਿਚਾਰਨਾ ਤਾਂ ਦੂਸਰੀ ਹੈ ਨਾ। ਤੋਂ ਪਹਿਲਾਂ ਉਪਾਸਨਾ ਆਈ ਸੀ, ਉਹ ਵੀ ਨਾਲ ਹੀ ਹੈ। ਤੇ ਪਹਿਲੀ ਪੌੜੀ ਵਿੱਚ ਆਪਾਂ ਉਪਾਸਨਾ ਸੁਣੀ ਹੈ, ਜਿਹੜਾ ਇਹ ਰੱਬ ਤੋਂ ਮੰਗਦੇ ਆ ਕਿ ਇੱਕ ਦੂਜੀ ਬਾ ਲੱਖ ਹੋਏ, ਉਪਾਸਨਾ ਹੈ। ਸੋ ਉਪਾਸਨਾ ਦੇ ਨਾਲ ਨਾਲ ਫਿਰ ਅਕਾਲ ਪੁਰਖ ਵਾਹਿਗੁਰੂ ਤੋਂ ਇਹ ਵੀ ਮੰਗਦੇ ਆ ਕਿ ਸਾਨੂੰ ਕਮਾਈ ਕਰਨ ਦਾ ਬਲ ਬਖਸ਼ੋ। ਤਾਂ ਦੂਸਰੀ ਚੀਜ਼ ਨਾਲ ਇਹ ਵੀ ਮੰਗੀ ਹੈ ਕਿ ਕਮਾਈ। ਤੀਸਰਾ ਇਹ ਵੀ ਪੁੱਛਦੇ ਨੇ ਸਿੱਧ ਕਿ ਮਹਾਰਾਜ ਇਹ ਜੀਵ ਸੁਤੰਤਰ ਹੈ ਇਹ ਜਾਂ ਪਤੰਤਰ ਹੈ, ਆਜ਼ਾਦ ਹੈ, ਇਹ ਜੀਵ ਕਰ ਸਕਦਾ ਆਪਣੇ ਆਪ ਕੁਛ? ਮਹਾਰਾਜ ਕਹਿੰਦੇ ਭਾਈ ਆਪਣੇ ਆਪ ਜੀਵ ਕੁਛ ਨਹੀਂ ਕਰ ਸਕਦਾ। ਸੋ ਸੁਭ ਵਿਚਾਰਨਾ ਦੁਆਰਾ ਦੱਸਦੇ ਨੇ, ਆਖਣ ਜੋਰ ਚੁੱਪੈ ਨਹਿ ਜੋਰ। ਇਹ ਜੀਵ ਦੇ ਵਿੱਚ ਆਖਣ ਦਾ ਜ਼ੋਰ ਨਹੀਂ ਹੈ, ਜ਼ੁਬਾਨ ਦੇ ਵਿੱਚ ਜ਼ੋਰ ਤਾਂ ਆਉਂਦਾ ਜੇ ਵਾਹਿਗੁਰੂ ਜ਼ੁਬਾਨ ਨੂੰ ਸੱਤਾ ਦੇਵੇ ਤਾਂ। ਜੇ ਜ਼ੁਬਾਨ ਦੇ ਵਿੱਚ ਸੱਤਾ ਨਾ ਹੋਵੇ ਤਾਂ ਜੀਵ ਕੁਝ ਬੋਲ ਨਹੀਂ ਸਕਦਾ। ਵਾਹਿਗੁਰੂ ਆਪ ਕਿਰਪਾ ਕਰਕੇ ਜੀਵ ਨੂੰ ਬੋਲਣ ਦਾ ਬਲ ਦਿੰਦੇ ਨੇ। ਇੱਕ ਸਰੀਰ ਦੇ ਅੰਦਰ ਇੰਨੀਆਂ ਸ਼ਕਤੀਆਂ ਕੰਮ ਕਰਦੀਆਂ ਆਪਣੇ ਕਿ ਜ਼ੁਬਾਨ ਦੇ ਉੱਤੇ ਸੁਰਸਤੀ ਨੂੰ ਬਿਠਾ ਕੇ ਕੰਮ ਕਰਾਉਂਦੇ ਨੇ। ਸੁਰਸਤੀ ਜ਼ੁਬਾਨ ਤੇ ਬੈਠਦੀ ਹੈ ਤਾਂ ਕੋਈ ਜੀਵ ਬੋਲ ਸਕਦਾ। ਸੁਰਸਤੀ ਜਿਹੜੀ ਹੈ ਇਹ ਅਕਾਲ ਪੁਰਖ ਦੀ ਸ਼ਕਤੀ ਹੈ। ਜੇ ਆਖਣਾ ਕਿਸੇ ਨੂੰ ਤਾਂ ਕਹਿਣ ਵਿੱਚ ਜ਼ੋਰ ਆਪਣੇ ਆਪ ਨਹੀਂ ਹੈ। ਚੁੱਪੈ ਨਹਿ ਜ਼ੋਰ, ਚੁੱਪ ਰਹਿਣ ਵਿੱਚ ਵੀ ਆਪਣੇ 'ਚ ਬਲ ਨਹੀਂ ਹੈ। ਕਈ ਮੌਨ ਰੱਖ ਲੈਂਦੇ ਨੇ, ਕੋਈ ਮੌਨੀ ਸੀ ਉਹ ਲਿਖ ਕੇ ਸਲੇਟ ਤੇ ਦਿਆ ਕਰੇ ਵੀ ਆਹ ਚੀਜ਼ ਖਾਣੀ ਹੈ, ਆਹ ਚੀਜ਼ ਬਣਾ ਲਓ, ਉੱਥੋਂ ਲਿਆਓ। ਸੋ ਇੱਕ ਵਾਰੀ ਉਹਦਾ ਸੇਵਾਦਾਰ ਜਿਹੜਾ ਉਹ ਲਿਖਿਆ ਹੋਇਆ ਉਹਦਾ ਸਮਝ ਨਾ ਸਕਿਆ, ਉਹ ਬਾਰ-ਬਾਰ ਲਿਖ ਕੇ ਦੇਵੇ। ਉਹ ਆਖੇ ਜੀ ਫਲਾਨੀ ਚੀਜ਼ ਨਹੀਂ, ਉਹ ਫਿਰ ਹਿਲਾਵੇ ਹੱਥ ਜਾਂ ਸਲੇਟ ਤੇ ਦੇਖ। ਉਹ ਕਿੰਨੀ ਦੇਰ ਉਹਨੂੰ ਸਮਝਾਉਂਦਾ ਰਿਹਾ, ਉਹ ਖਿੱਝ ਕੇ ਫਿਰ ਬੋਲ ਹੀ ਪਿਆ।
ਚੁੱਪ ਰਹਿਣ ਵਿੱਚ ਵੀ ਆਪਣਾ ਜ਼ੋਰ ਨਹੀਂ ਹੈ। ਜੇ ਆਪਾਂ ਕਹੀਏ ਕਿ ਮੈਂ ਚੁੱਪ ਹੋ ਜਾਵਾਂਗਾ, ਵੀ ਚੁੱਪ ਬੈਠਣਾ, ਕਿਸੇ ਦਾ ਕੀ ਜ਼ੋਰ ਚੱਲ ਸਕਦਾ। ਉਹ ਜਿਵੇਂ ਰਿਸ਼ਤਾ ਕਰਨ ਆਉਣਾ ਸੀ ਕਿਸੇ ਦਾ, ਕਹਿੰਦੇ ਉਹਦਾ ਪਿਤਾ ਕਹਿੰਦਾ ਮੁੰਡਿਓ ਚੁੱਪ ਰਹੋ, ਤੁਹਾਡੀਆਂ ਜ਼ਬਾਨਾਂ ਆਈਆਂ ਜਿਹੀਆਂ ਨੇ, ਫਿਰ ਅਗਲਾ ਸੁਣ ਕੇ ਰਿਸ਼ਤਾ ਹੀ ਛੱਡ ਜਾਂਦਾ। ਉਹ ਤੋਤਲੇ ਜਿਹੇ ਬੋਲਦੇ ਸੀ ਸਾਰੇ ਹੀ। ਕਹਿੰਦਾ ਚੁੱਪ ਕਰਕੇ ਬੈਠੇ ਰਹੋ, ਗੱਲ ਮੈਂ ਆਪੇ ਕਰ ਲਊਂਗਾ, ਰਿਸ਼ਤਾ ਹੋ ਜਾਊ, ਬਾਅਦ ਚ ਦੇਖਾਂਗੇ। ਸੋ ਬੈਠੇ ਰਹੇ। ਜਦੋਂ ਦੇਖਣ ਵਾਲੇ ਆਏ ਤਾਂ ਉਸ ਵਕਤ ਉੱਥੇ ਕੀੜਾ ਨਿਕਲਿਆ। ਹੁਣ ਕੀੜੇ ਤੋਂ ਨਿਆਣੇ ਡਰਦੇ ਹੁੰਦੇ, ਉਦੋਂ ਨਿਆਣੇ ਛੋਟੇ ਛੋਟੇ ਸੀ ਉਹਦੇ। ਉਹ ਕਹਿੰਦਾ ਟੀੜਾ। ਉਹ ਇੱਕ ਉਹਦਾ ਬਾਪ ਕਹਿਣ ਚੁੱਪ ਕਰ, ਦੂਜਾ ਕਹਿੰਦਾ ਨਹੀਂ ਟੀੜਾ ਨਹੀਂ ਟਾਢਾ ਹੈ। ਤੋ ਇਸ ਪ੍ਰਕਾਰ ਉਹ ਆਪੋ ਆਪਣੀ ਬੋਲੀ ਬੋਲ ਕੇ ਉਹਨਾਂ ਨੇ ਆਪਣਾ ਜਿਹੜਾ ਸੀ ਨਾ ਸਾਰਾ ਕਰਮ ਹੀ ਵਿਗਾੜ ਲਿਆ। ਮਹਾਰਾਜ ਕਹਿੰਦੇ ਚੁੱਪ ਰਹਿਣ ਵਿੱਚ ਜ਼ੋਰ ਨਹੀਂ, ਨਾ ਬੋਲਣ ਵਿੱਚ ਹੀ ਜ਼ੋਰ ਹੈ। ਦੋਨੋਂ ਗੱਲਾਂ ਵਿੱਚ ਆਪਣਾ ਆਖਣ ਵਿੱਚ ਵੀ ਕੋਈ ਜ਼ੋਰ ਨਹੀਂ ਹੈ। ਹੁਣ ਇਹ ਪੰਕਤੀਆਂ ਤਾਂ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਪਰ ਇਹਨੂੰ ਮਨ ਵਿੱਚ ਵਸਾਉਣ ਦੀ ਲੋੜ ਹੈ ਕਿ ਵਾਹਿਗੁਰੂ ਦੀ ਜੋਤ ਤੋਂ ਬਿਨਾਂ ਆਖਣ ਜ਼ੋਰ। ਜਬ ਤੂੰ ਆਪਣੀ ਜੋਤ ਖਿੰਚੈ ਕਰਤੇ ਤਬ ਕੋਈ ਕਰੋ ਦਿਖਾ ਬਖਿਆਨਾ। ਜਦੋਂ ਵਾਹਿਗੁਰੂ ਤੁਸੀਂ ਆਪਣੀ ਜੋਤ ਖਿੱਚ ਲਓ ਕਿਸੇ ਵਿੱਚੋਂ, ਉਦੋਂ ਕੋਈ katha ਲੈਕਚਰ ਪ੍ਰਚਾਰ ਕਰਕੇ ਦਿਖਾਵੇ ਤਾਂ ਉਦੋਂ ਕੁਝ ਨਹੀਂ ਕਰ ਸਕਦਾ। ਚੁੱਪੈ ਨਹਿ ਜ਼ੋਰ, ਚੁੱਪ ਰਹਿਣ ਦੇ ਵਿੱਚ ਵੀ ਜ਼ੋਰ ਨਹੀਂ। ਮਨ ਵੀ ਚੁੱਪ ਨਹੀਂ ਕਰਦਾ ਅੰਦਰੋਂ, ਨਾ ਜ਼ੁਬਾਨ ਚੁੱਪ ਕਰ ਸਕਦੀ ਹੈ। ਜ਼ੋਰ ਨਾ ਮੰਗਣ, ਹੁਣ ਮੰਗਣ ਵਿੱਚ ਵੀ ਜ਼ੋਰ ਨਹੀਂ ਕਿ ਅਸੀਂ ਆਹ ਚੀਜ਼ ਮੰਗ ਲਈਏ, ਅਸੀਂ ਆਹ ਚੀਜ਼ ਮੰਗ ਲਈਏ, ਆਪਣੇ ਜ਼ੋਰ ਦਾ ਸਦਕਾ ਮੰਗ ਲਈਏ। ਸੋ ਜਿਵੇਂ ਉਦੋਂ ਇੱਕ ਸਾਖੀ ਵੀ ਸ਼ਿਵ ਜੀ ਦੀ ਆਰਾਧਨਾ ਕੀਤੀ ਤਿੰਨ ਜਾਣਿਆਂ ਨੇ, ਮਾਂ ਬਾਪ ਹੈ, ਦੋ ਜਾਣੇ, ਇੱਕ ਪੁੱਤਰ ਆ ਉਹਨਾਂ ਦਾ। ਇਸਤਰੀ ਨੇ ਪਹਿਲਾਂ ਮੰਗਿਆ ਕਿ ਮੈਨੂੰ ਇੱਕ ਰਾਣੀ ਵਰਗਾ ਸਰੂਪ ਦੇ ਦਿਓ। ਰਾਜੇ ਨੇ ਉਹਨੂੰ ਚੁੱਕਿਆ, ਆਪਣੇ ਘੋੜੇ ਤੇ ਬਿਠਾ ਕੇ ਚੱਲ ਪਿਆ। ਉਸ ਵਕਤ ਉਹ ਜਿਹੜਾ ਉਹਦਾ ਪਤੀ ਸੀ ਉਹਨੂੰ ਬੜਾ ਗੁੱਸਾ ਆਇਆ। ਉਹ ਸ਼ਿਵ ਜੀ ਨੂੰ ਕਹਿਣ ਲੱਗਿਆ ਕਿ ਇਹਨੂੰ ਸੂਰੀ ਬਣਾ ਦਿਓ। ਗੁੱਸਾ ਆ ਗਿਆ ਉਹਨੂੰ। ਲੜਕੇ ਨੂੰ ਸ਼ਿਵ ਜੀ ਕਹਿੰਦੇ ਤੂੰ ਵੀ ਬੜੀ ਭਗਤੀ ਕੀ, ਤੂੰ ਵੀ ਕੁਛ ਮੰਗ ਲੈ। ਕਹਿੰਦੇ ਮੇਰੀ ਮਾਂ ਨੂੰ ਉਹੀ ਜਿਹੀ ਬਣਾ ਦਿਓ ਜਿਹੀ ਜਿਹੀ ਸੀਗੀ ਉਹ। ਤਿੰਨਾਂ ਨੇ ਵਰ ਮੰਗੇ, ਨਾ ਮੰਗਿਆ ਵਰਗੇ ਹੀ ਹੋ ਗਏ। ਜ਼ੋਰ ਨਾ ਮੰਗਣ, ਮੰਗਣ ਦਾ ਵੀ ਕਿਸੇ ਵਿੱਚ ਬਲ ਨਹੀਂ। ਜਦੋਂ ਮੱਧ ਤੇ ਕੈਟਬ ਜਿਹੜੇ ਸਾਰਿਆਂ ਨਾਲੋਂ ਪਹਿਲਾਂ ਸ੍ਰਿਸ਼ਟੀ ਤੇ ਦੈਂਤ ਹੋਏ ਨੇ ਨਾ, ਜਦ ਇਹ ਦੈਂਤ ਪੰਜ ਹਜ਼ਾਰ ਵਰਾ ਵਿਸ਼ਨੂੰ ਨਾਲ ਜੰਗ ਹੁੰਦਾ ਰਿਹਾ ਇਹਨਾਂ ਦਾ, ਇਹ ਹਾਰੇ ਨਾ ਇੱਕ ਦੂਜੇ ਤੋਂ। ਫਿਰ ਪਰਮੇਸ਼ਰ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਇਹ ਤਾਂ ਤੁਸੀਂ ਉਹ ਹਰਾ ਸਕਦੇ ਹੋ, ਕੋਈ ਤਰੀਕਾ ਦੱਸੋ ਸਾਨੂੰ। ਸਾਰੇ ਦੇਵਤੇ ਇਕੱਠੇ ਹੋ ਗਏ। ਪਰਮੇਸ਼ਰ ਨੇ ਆਕਾਸ਼ਬਾਣੀ ਰਾਹੀਂ ਕਿਹਾ, ਕਹਿੰਦੇ ਇਉਂ ਕਰੋ, ਉਹ ਜੰਗ ਕਰ ਕਰਕੇ ਨਾ ਤੇਰੇ ਨਾਲ ਪੂਰੇ ਖੁਸ਼ ਹੋ ਜਾਣਗੇ, ਇਸ ਗੱਲ ਤੇ ਵੀ ਬੜਾ ਬਹਾਦਰ ਹੈ, ਸਾਡੇ ਨਾਲ ਕੋਈ ਜੰਗ ਕਰਨ ਵਾਲਾ ਤਾਂ ਹੈ। ਫਿਰ ਉਹ ਇਹ ਕਹਿਣਗੇ ਵਰ ਮੰਗ।
ਕਹਿੰਦੇ ਉਹ ਸਰਸਤੀ ਮੈਂ ਉਹਨਾਂ ਦੀ ਜ਼ੁਬਾਨ ਤੇ ਬਿਠਾ ਦਊਂਗਾ, ਉਹ ਆਪੇ ਹੀ ਕਹਿਣਗੇ ਵਰ ਮੰਗ, ਤਾਂ ਤੁਸੀਂ ਇਹ ਕਹੋ ਕਿ ਸਾਨੂੰ ਆਪਣੇ ਸਿਰ ਦੇ ਦਿਓ ਦੋਵੇਂ ਜਾਣੇ। ਸੋ ਇਸ ਕਰਕੇ ਉਹਨਾਂ ਨੇ ਜਿਹੜਾ ਸੀ ਨਾ ਐਸਾ ਮੰਗ ਲਿਆ ਕਿ ਉਸ ਵਕਤ ਸਿਰ ਮੰਗਣ ਕਰਕੇ ਸਾਰੀ ਸ੍ਰਿਸ਼ਟੀ ਦਾ ਦੁੱਖਾਂ ਤੋਂ ਛੁਟਕਾਰਾ ਕਰਾਇਆ। ਜ਼ੋਰ ਨਾਲ ਮੰਗਣ, ਮੰਗਣ ਵਿੱਚ ਵੀ ਆਪਣਾ ਜ਼ੋਰ ਨਹੀਂ ਹੈ, ਕਈ ਵਾਰ ਆਪਣੇ ਮੂੰਹ ਵਿੱਚੋਂ ਪੁੱਠੀ ਗੱਲ ਹੀ ਨਿਕਲ ਜਾਂਦੀ ਹੈ। ਸੋ ਇਸ ਕਰਕੇ ਜਦੋਂ ਇਹਨੇ ਵੀ ਬੜੀ ਆਰਾਧਨਾ ਕੀਤੀ ਕੁੰਭਕਰਨ ਨੇ, ਕਹਿੰਦਾ ਜੀ ਮੈਨੂੰ ਸਰਸਵਤੀ ਨੂੰ ਕਹਿਣ ਲੱਗਿਆ ਮੈਂ ਵਰ ਮੰਗਣਾ। ਕਹਿੰਦੇ ਮੰਗ, ਮੰਗ ਵੀ ਜਲਦੀ ਮੰਗ। ਸਰਸਵਤੀ ਦੀ ਜ਼ੁਬਾਨ ਤੇ ਬੈਠੀ ਸੀ, ਸਰਸਵਤੀ ਨੇ ਪੁੱਠੀ ਗੱਲ ਕਹਾਤੀ। ਇਹਨੇ ਕਹਿਣਾ ਤਾਂ ਸੀ ਛੇ ਮਹੀਨੇ ਜਾਗਾਂ ਤੇ ਇੱਕ ਦਿਨ ਸੌਵਾਂ, ਤੇ ਪੁੱਠੀ ਗੱਲ ਕਰ ਗਿਆ, ਕਹਿੰਦਾ ਛੇ ਮਹੀਨੇ ਸੌਵਾਂ ਇੱਕ ਦਿਨ ਜਾਗਾਂ, ਛੇਤੀ ਨਾਲ। ਉਹ ਉਹ ਕਹਿੰਦੇ ਜਲਦੀ ਕਰ ਵਰ ਮੰਗ। ਉਹ ਕਹਿੰਦੇ ਛੇ ਮਹੀਨੇ ਸੌਵਾਂ ਇੱਕ ਦਿਨ ਜਾਗਾਂ, ਪੁੱਠੀ ਗੱਲ ਆ ਗਿਆ। ਇਸ ਕਰਕੇ ਮਹਾਰਾਜ ਕਹਿੰਦੇ ਜੇ ਤੁਸੀਂ ਆਖੋ ਮੰਗਣ ਵਿੱਚ ਵੀ ਤੁਹਾਡਾ ਕੋਈ ਜ਼ੋਰ ਹੈ, ਮੰਗਣ ਵਿੱਚ ਵੀ ਆਪਣਾ ਕੋਈ ਜ਼ੋਰ ਨਹੀਂ ਹੈ। ਸ਼੍ਰੀ ਚੰਦ ਜੀ ਨੇ ਜਦੋਂ ਅਰਦਾਸ ਕੀਤੀ, ਗੁਰੂ ਨਾਨਕ ਦੇਵ ਜੀ ਜਦੋਂ ਅਲੋਪ ਹੋ ਗਏ ਅੰਤਮ ਸਮੇਂ ਤੇ, ਅਕਾਲ ਪੁਰਖ ਅੱਗੇ ਬੇਨਤੀ ਕੀਤੀ ਕਿ ਇੱਕ ਘੜੀਆਂ ਇਹ ਗੁਰੂ ਨਾਨਕ ਦੇਵ ਜੀ ਦਰਸ਼ਨ ਬਖਸ਼ੋ, ਇੱਕ ਘੜੀ ਦਰਸ਼ਨ ਦਿਓ। ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿੰਦੇ ਹੁਣ ਤਾਂ ਭਾਵੇਂ ਹਜ਼ਾਰ ਸਾਲ ਮੰਗ ਲੈਂਦੇ ਤਾਂ ਵੀ ਅਸੀਂ ਹਜ਼ਾਰ ਸਾਲ ਲਈ ਰਹਿ ਜਾਣਾ ਸੀ, ਪਰ ਜ਼ੋਰ ਨਾ ਮੰਗਣ, ਮੰਗਣ ਵਿੱਚ ਕਿਸੇ ਦਾ ਜ਼ੋਰ ਨਹੀਂ ਕਿਸੇ ਵੀ ਗੱਲ ਵਿੱਚ। ਦੇਣ ਨਾ ਜ਼ੋਰ, ਫਿਰ ਦਾਤ ਦੇਣ ਵਿੱਚ ਜ਼ੋਰ ਨਹੀਂ, ਕੋਈ ਚੀਜ਼ ਦੇਣ ਵਿੱਚ ਵੀ ਆਪਣਾ ਜ਼ੋਰ ਨਹੀਂ ਕਿ ਆਪਾਂ ਕੋਈ ਚੀਜ਼ ਦੇ ਸਕੀਏ ਜਾਂ ਕੋਈ ਦਾਨ ਕਰ ਸਕੀਏ ਕਿ ਮੈਂ ਆਹ ਚੀਜ਼ ਦੇ ਦਿਆਂ ਜਾਂ ਆਹ ਨਾ ਦੇਵਾਂ। ਇਹ ਵੀ ਅਕਾਲ ਪੁਰਖ ਦੇ ਹੱਥ ਵੱਸ ਹੀ ਹੈ। ਕੁਝ ਦੇਣਾ ਜਾਂ ਕੁਝ ਲੈਣਾ ਜਾਂ ਕੁਝ ਬੋਲਣਾ ਜਾਂ ਕੁਝ ਮੰਗਣਾ, ਚੁੱਪ ਰਹਿਣਾ, ਇਹ ਸਾਰਿਆਂ ਵਿੱਚ ਆਪਣਾ ਕੋਈ ਜ਼ੋਰ ਨਹੀਂ। ਵਾਹਿਗੁਰੂ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਜੀਵ ਦਾਤਾਂ ਅੱਗੇ ਦਾਨ ਦਿੰਦਾ ਹੈ। ਜ਼ੋਰ ਨਾ ਜੀਵਨ, ਫਿਰ ਜਿਉਣ ਵਿੱਚ ਸਾਡਾ ਜ਼ੋਰ ਨਹੀਂ ਕਿ ਅਸੀਂ ਆਪਣੇ ਆਪ ਜਿਉਂ ਲਈਏ, ਲੱਖ ਯਤਨ ਕਰ ਲਈਏ। ਅਫਲਾਤੂ ਵਰਗਿਆਂ ਨੇ ਲੱਖ ਯਤਨ ਕੀਤੇ, ਰਹਿ ਨਾ ਸਕੇ। ਹਰਨਾਕਸ਼ ਨੇ ਅੱਠ ਵਰ ਮੰਗੇ, ਰਾਵਣ ਨੇ ਵੀ ਵਰ ਮੰਗੇ ਕਿ ਮੈਂ ਮਰਾਂ ਨਾ। ਹਰਨਾਕਸ਼ ਨੇ ਵੀ ਇਹੀ ਵਰ ਮੰਗੇ, ਰਾਵਣ ਨੇ ਵੀ ਮੰਗੇ, ਪਰ ਮਰ ਫੇਰ ਦੋਵੇਂ ਗਏ। ਇਸ ਕਰਕੇ ਮਹਾਰਾਜ ਕਹਿੰਦੇ ਜਿਉਣ ਵਿੱਚ ਆਪਣੇ ਜ਼ੋਰ ਨਹੀਂ ਕਿ ਮੈਂ ਜ਼ੋਰ ਨਾਲ ਜਿਉਂ ਲਵਾਂਗਾ ਦੁਨੀਆ ਦੇ ਅੰਦਰ, ਉਹ ਤਾਂ ਜਦੋਂ ਸਮਾਂ ਆਉਣਾ ਉਦੋਂ ਚਲੇ ਹੀ ਜਾਣਾ। ਮਰਨ ਨਹਿ ਜ਼ੋਰ, ਫਿਰ ਮਰਨ ਵਿੱਚ ਵੀ ਆਪਣਾ ਜ਼ੋਰ ਨਹੀਂ ਜਦੋਂ ਵਿਆਸਾ ਜੀ ਇਹ ਵਿਆਸ ਦੇ ਪੁੱਤਰ ਮਰ ਗਏ ਜਾ ਕੇ, ਸੋ ਇਸ ਪ੍ਰਕਾਰ ਇਹ ਫਾਹੀ ਲੈਣ ਲੱਗਿਆ। ਸਤਲੁਜ ਦਰਿਆ ਨੇ ਛੱਲ ਮਾਰੀ, ਬਿਆਸ ਦਰਿਆ ਨੇ ਛੱਲ ਮਾਰ ਕੇ ਇਹਦੀ ਫਾਹੀ ਤੋੜੀ। ਸਤਲੁਜ ਵਿੱਚ ਛਾਲ ਮਾਰੀ ਇਹਨੇ ਜੋ ਡੁੱਬਣ ਵਾਸਤੇ, ਤਾਂ ਸੌ ਧਾਰਾ ਹੋ ਕੇ ਵਗ ਪਿਆ। ਉਹ ਕਹਿੰਦਾ ਮੈਂ ਡੁੱਬਣਾ ਨਹੀਂ, ਕਿਉਂ ਮੈਂ ਕਿਸੇ ਰਿਸ਼ੀ ਨੂੰ ਡੋਬ ਕੇ ਮੈਂ ਦੋਸ਼ੀ ਬਣਨਾ? ਦਰਿਆ ਵੀ ਨਹੀਂ ਨਾ ਡੋਬਦੇ ਹੈ। ਭਗਤੀ ਵਾਲਿਆਂ ਨੂੰ ਕੋਈ ਜੇ ਭਗਤੀ ਵਾਲਾ ਕਿ ਮੈਂ ਮਰਨਾ ਨਹੀਂ ਮਾਰਦਾ ਉਹਨੂੰ, ਕਹਿੰਦਾ ਮੈਂ ਆਪਣੇ ਸਿਰ ਤੇ ਕਿਉਂ ਜੁੰਮਾ ਲਵਾਂ। ਇਸ ਕਰਕੇ ਮਹਾਰਾਜ ਕਹਿੰਦੇ ਮਰਨ ਨਾ ਜ਼ੋਰ, ਮਰਨ ਵਿੱਚ ਵੀ ਆਪਣਾ ਜ਼ੋਰ ਨਹੀਂ, ਜਿੰਨਾ ਮਰਜ਼ੀ ਕੋਈ ਯਤਨ ਕਰ ਲੈ ਕਿ ਮੈਂ ਮਰ ਜਾਣਾ ਮੈਂ ਮਰ ਜਾਣਾ, ਨਹੀਂ ਮਰਦਾ। ਜਦ ਤੱਕ ਤਾਂ ਹੁਕਮ ਹੀ ਨਹੀਂ ਅਕਾਲ ਪੁਰਖ ਦਾ, ਉਦੋਂ ਤੱਕ ਤੂੰ ਕਿਵੇਂ ਮਰ ਸਕਦਾ? ਜ਼ਹਿਰ ਹੀ ਨਕਲੀ ਨਿਕਲ ਜਾਂਦੀ ਹੈ ਜੇ ਨਹੀਂ ਮਰਨਾ। ਯਤਨ ਲੱਖ ਕਰੇ ਨਹੀਂ ਮਰਦਾ। ਜ਼ੋਰ ਨਾ ਰਾਜ ਮਾਲ ਮਨ ਸੋਰ, ਮਨ ਦਾ ਸ਼ੋਰ ਹੀ ਹੈ, ਰੌਲਾ ਹੀ ਹੈ ਕਿ ਮੈਂ ਰਾਜ ਲੈ ਲੈਣਾ, ਮੈਂ ਮਾਲ ਇਕੱਠਾ ਕਰ ਲੈਣਾ, ਮੈਂ ਧਨ ਮਾਲ ਇਕੱਠਾ ਕਰ ਲੈਣਾ। ਇੰਦਰ ਦੇਵਤੇ ਨੂੰ ਕਈ ਵਾਰੀ ਦੈਂਤਾਂ ਨੇ ਕੁੱਟ ਕੇ ਕੱਢਿਆ ਸਵਰਗ ਚੋਂ, ਫਿਰ ਕਬਜ਼ਾ ਕਰ ਲੈਂਦੇ ਤੇ ਉੱਥੇ ਜਾ ਕੇ ਉਹ। ਰਾਜ ਵਿੱਚ ਕਿਹਦਾ ਜ਼ੋਰ ਹੈ? ਕਿਸੇ ਦਾ ਜ਼ੋਰ ਨਹੀਂ ਹੈ। ਮਾਲ ਵਿੱਚ ਕਿਹਦਾ ਜ਼ੋਰ ਹੈ? ਮਾਲ ਧਨ ਕਿਤ ਕੂ ਸੰਜਿਆਹੀ, ਮਹਾਰਾਜ ਕਹਿੰਦੇ ਇਹਨੂੰ ਕਿੱਥੇ ਇਕੱਠਾ ਕਰੀ ਜਾਣਾ, ਕੋਈ ਮੈਂ ਇੰਨੇ ਇਕੱਠੇ ਕਰ ਲਵਾਂਗਾ। ਕਾਰੂ ਬਾਦਸ਼ਾਹ ਨੇ ਜਿਉਂ ਦੁਨੀਆ 'ਚ ਇਕੱਠੇ ਕਰਨੇ ਸ਼ੁਰੂ ਕੀਤੇ ਪੈਸੇ, ਇੱਕ ਘਰ ਵਿੱਚ ਇੱਕ ਰੁਪਈਆ ਵੀ ਨਹੀਂ ਛੱਡਿਆ ਉਹਨੇ। ਪੂਰੀ ਦੁਨੀਆ 'ਚ ਆਪਣੀ ਪਰਜਾ ਲੁੱਟ ਕੇ ਸਾਰੇ ਪੈਸੇ ਇਕੱਠੇ ਕਰਕੇ ਪੰਤਾਲੀ ਗੰਜ ਜੋੜ ਲਏ। ਜੋੜਦਿਆਂ ਜੋੜਦਿਆਂ ਹੁਣ ਆਪਣੀ ਲੜਕੀ ਜਿਹੜੀ ਸੀ ਉਹ ਚੌਂਕ 'ਚ ਖੜਾ ਕੇ ਐਲਾਨ ਕਰ ਦਿੱਤਾ ਕਿ ਜਿਹੜਾ ਇੱਕ ਰੁਪਈਆ ਚਾਂਦੀ ਦਾ ਕਿਤੋਂ ਵੀ ਲਿਆ ਕੇ ਦਊਗਾ, ਆਪਣੀ ਲੜਕੀ ਦੀ ਸ਼ਾਦੀ ਉਹਦੇ ਨਾਲ ਕਰੂੰ ਤੇ ਅੱਧਾ ਰਾਜ ਦਊਂਗਾ। ਤਾਂ ਲਾਲਚ ਦੇਣਾ ਸੀ। ਇੱਕ ਲੜਕਾ ਬੜਾ ਬੜਾ ਜਿੱਦੀ ਸੀ, ਆਪਣੀ ਮਾਤਾ ਨੂੰ ਕਹਿਣ ਲੱਗਿਆ ਇੱਕ ਰੁਪਈਆ ਦੇ ਜਿੱਥੋਂ ਮਰਜ਼ੀ ਦੇ, ਮੈਂ ਨਹੀਂ ਮਰ ਜਾਵਾਂਗਾ, ਮੈਂ ਸ਼ਾਦੀ ਕਰਾਉਣੀ ਹੈ। ਉਹਦੀ ਮਾਂ ਨੂੰ ਹੁਣ ਤਰਸ ਆ ਗਿਆ, ਕਹਿੰਦੀ ਅੱਛਾ ਫਿਰ ਜਦ ਤੇਰੇ ਪਿਤਾ ਨੂੰ ਆਪਾਂ ਕਬਰ 'ਚ ਦਫਨਾਇਆ ਸੀ ਨਾ, ਉਹਦੇ ਮੂੰਹ ਵਿੱਚ ਇੱਕ ਰੁਪਈਆ ਚਾਂਦੀ ਦਾ ਪਾਇਆ ਸੀ, ਉਹ ਕੱਢ ਲੈ। ਉਹਨੇ ਆਪਣੇ ਪਿਤਾ ਦੀ ਕਬਰ ਪੱਟੀ ਜਾ ਕੇ ਚਾਂਦੀ ਦਾ ਇੱਕ ਰੁਪਈਆ ਕੱਢ ਕੇ ਲਿਆ ਕੇ ਬਾਦਸ਼ਾਹ ਦੇ ਅੱਗੇ ਰੱਖਤਾ। ਲਓ ਬਾਦਸ਼ਾਹ, ਆਹ ਲਓ ਰੁਪਈਆ ਤੇ ਆਹ ਲੜਕੀ ਦੀ ਸ਼ਾਦੀ ਮੇਰਾ। ਕਹਿੰਦਾ ਉਹ ਕਿੱਥੋਂ ਲਿਆਇਆ ਫੜ? ਉਹਨੇ ਸਿਪਾਹੀਆਂ ਨੇ ਫੜ ਕੇ ਕੁੱਟਿਆ, ਕਿੱਥੋਂ ਲਿਆਇਆ ਦੱਸ? ਕਹਿੰਦਾ ਮੇਰੇ ਪਿਤਾ ਦੀ ਕਬਰ ਦੇ ਵਿੱਚ ਉਹਦੇ ਮੂੰਹ 'ਚ ਮਰਨ ਲੱਗਿਆ ਪਾਇਆ। ਕਾਰੂ ਕਹਿੰਦਾ ਉਹਨੂੰ ਸਿੱਟੋ ਜੇਲ੍ਹ 'ਚ, ਇਹਨੂੰ ਤਾਂ ਸਿੱਟੋ ਜੇਲ੍ਹ 'ਚ, ਜਿੰਨੀਆਂ ਕਬਰਾਂ ਨੇ ਸਾਰੀਆਂ ਪੱਟ ਲਓ। ਸਾਰੀਆਂ ਕਬਰਾਂ ਦੇ ਮੂੰਹਾਂ ਵਿੱਚੋਂ ਰੁਪਈਏ ਕੱਢ ਲਏ। ਜਦੋਂ ਅੰਤ ਹੋ ਗਿਆ ਨਾ, ਅੱਤ ਦਾ ਤੇ ਰੱਬ ਦਾ ਸ਼ੁਰੂ ਤੋਂ ਵੈਰ ਹੈ।
ਫਿਰ ਅੰਤ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚ ਗਏ। ਕਹਿੰਦੇ ਉਹ ਬਚਾਈਏ ਇਹਨਾਂ ਲੋਕਾਂ ਨੂੰ, ਇਹ ਤਾਂ ਲੁੱਟ ਲੁੱਟ ਖਾ ਗਏ ਤੇ ਭੁੱਖੇ ਮਾਰਦੇ ਸ੍ਰਿਸ਼ਟੀ ਨੂੰ। ਤਾਂ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਕਾਰੂ ਨੂੰ ਸਿੱਖਿਆ ਐਸੀ ਦਿੱਤੀ ਕਿ ਦਮੜਾ ਉਸੀ ਕਾ ਜੋ ਖਰਚੇ ਅਰ ਖਾਏ। ਕਿਆ ਤੂੰ ਜਮ੍ਹਾਂ ਕਰੀ ਜਾਂਦਾ ਦਮੜੇ, ਲੋਕਾਂ ਤੋਂ ਖੋਈ ਜਾਂਦਾ, ਇਹ ਨਾਲ ਜਾਣੀਆਂ। ਤਾਂ ਜਾ ਕੇ ਕਿਤੇ ਕਾਰੂ ਨੇ ਫਿਰ ਸਾਰੇ ਜਿੰਨੇ ਲੁੱਟੇ ਹੋਏ ਪੈਸੇ ਸੀ ਵਾਪਸ ਬਣਤੇ। ਮਹਾਰਾਜ ਕਹਿੰਦੇ ਇਉਂ ਜ਼ੋਰ ਨਾਲ ਰਾਜ ਮਾਲ, ਇਉਂ ਕਿਸੇ ਦਾ ਜ਼ੋਰ ਨਹੀਂ ਚੱਲਦਾ, ਮਨ ਦਾ ਰੌਲੇ ਕਿ ਮੈਂ ਇੰਨੇ ਇਕੱਠੇ ਕਰ ਲਵਾਂਗਾ, ਮੈਂ ਇੱਥੋਂ ਲਿਆਵਾਂਗਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਨਾ ਆਪਣੇ 'ਚ ਇਹ ਜ਼ੋਰ ਹੈ ਕਿ ਆਪਾਂ ਸੁਰਤੀਆਂ, ਵੇਦਾਂ ਦੀਆਂ ਸੁਰਤੀਆਂ ਪੜ੍ਹ ਸਕੀਏ ਜਾਂ ਸੁਰਤੀ ਨੂੰ ਲਾ ਸਕੀਏ। ਸੁਰਤੀ ਸ੍ਰੇਸ਼ਟ ਪ੍ਰੀਤੀ ਨੂੰ ਵੀ ਕਹਿੰਦੇ ਆ, ਨਾ ਆਪਾਂ ਸ੍ਰੇਸ਼ਟ ਪ੍ਰੀਤੀ ਪੈਦਾ ਕਰ ਸਕੀਏ, ਨਾ ਆਪਾਂ ਇਹ ਕਹਿੰਦੇ ਕਿ ਵੀ ਮੇਰੇ 'ਚ ਜ਼ੋਰ ਹੈ ਮੈਂ ਗਿਆਨ ਦੀ ਵਿਚਾਰ ਕਰ ਸਕਦਾ, ਗਿਆਨ ਦੁਆਰਾ ਵਿਚਾਰ ਕੋਈ ਕਰ ਸਕਦੇ, ਇਹ ਵੀ ਜ਼ੋਰ ਨਹੀਂ ਆਪਣੀ ਸੁਰਤੀ ਵਿੱਚ। ਕਈਆਂ ਦੀ ਤਾਂ ਇੰਨੀ ਸੁਰਤੀ ਨਹੀਂ ਕੰਮ ਕਰਦੀ ਹੁੰਦੀ ਕਿ ਉਹ ਗਿਆਨ ਦੀ ਵਿਚਾਰ ਕਰ ਸਕਣ। ਇਹ ਗਿਆਨ ਦੀ ਵਿਚਾਰ ਵੀ ਸਤਿਗੁਰੂ ਜੀ ਕਿਸੇ ਕਿਸੇ ਨੂੰ ਬਖਸ਼ਿਸ਼ ਕਰਦੇ ਨੇ, ਸ਼ਬਦ ਦੀ ਵਿਚਾਰ ਸਾਰਿਆਂ ਨੂੰ ਸੁਝਦੀ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿੰਦੇ ਇਹ ਤਾਂ ਸਾਡੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ, ਬਿਨਾਂ ਕਿਰਪਾ ਤੋਂ ਕੋਈ ਕੁਝ ਨਹੀਂ ਬੋਲ ਸਕਦਾ। ਸਭ ਕੁਝ ਕਿਰਪਾ ਨਾਲ ਆਪ ਹੀ ਕਰਵਾਈ ਜਾਂਦੇ ਨੇ, ਆਪ ਹੀ ਕਰੀ ਜਾਂਦੇ ਨੇ। ਜੋਰ ਨਾ ਜੁਗਤੀ ਛੁਟੈ ਸੰਸਾਰ। ਪਹਿਲਾਂ ਸੀਗਾ ਮਰਨ ਨਹਿ ਜੋਰ, ਹੁਣ ਕਹਿੰਦੇ ਜੋਰ ਨਾ ਜੁਗਤੀ ਛੁਟੈ ਸੰਸਾਰ। ਇਹ ਦੇਖਣ ਨੂੰ ਦੋਨੋਂ ਪੰਕਤੀ ਇੱਕੋ ਜਿਹੀਆਂ ਲੱਗਦੀਆਂ ਨੇ, ਪਰ ਇੱਥੇ ਕਹਿੰਦੇ ਨੇ ਜ਼ੋਰ ਨਹੀਂ ਆਪਣੇ ਵਿੱਚ ਕਿ ਕਿਸੇ ਜੁਗਤੀ ਨਾਲ ਸੰਸਾਰ ਦੇ ਬੰਧਨਾਂ ਤੋਂ ਛੁੱਟ ਜਾਈਏ ਆਪਾਂ। ਜਿਹੜੇ ਬੰਧਨ ਮਾਤ ਪਿਤਾ ਸੰਸਾਰ ਬੰਧਨ ਸੁਤ ਕੰਨਿਆ ਅਰ ਨਾਰ ਬੰਧਨ ਕਰਮ ਧਰਮ ਹਉ ਕੀਆ, ਇਹ ਜਿੰਨੇ ਵੀ ਆਪਾਂ ਨੂੰ ਬੰਧਨ ਪਏ ਹੋਏ ਨੇ, ਇਹ ਕਿਸੇ ਵੀ ਜੁਗਤੀ ਨਾਲ ਜੇ ਕੋਈ ਕਹੇ ਬੰਦਾ ਮੈਂ ਮਾਇਆ ਤੋਂ ਛੁੱਟ ਜਾਵਾਂਗਾ, ਮੈਂ ਕਲਯੁਗ ਤੋਂ ਛੁੱਟ ਜਾਵਾਂਗਾ, ਮੈਂ ਬੰਧਨਾਂ ਤੋਂ ਨਿਕਲ ਕੇ ਪਾਸੇ ਹੋ ਜਾਵਾਂਗਾ, ਇਹ ਤਾਂ ਸਿਰਫ ਸਤਿਗੁਰੂ ਹੀ ਬੰਧਨ ਕੱਟ ਸਕਦੇ ਨੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰੂ ਕਿਰਪਾ ਕਰਕੇ ਸਾਰੇ ਬੰਧਨ ਕੱਟ ਦੇਣ ਤਾਂ ਕੱਟ ਦੇਣ, ਨਹੀਂ ਤਾਂ ਕੋਈ ਬੰਧਨ ਕੱਟ ਹੀ ਨਹੀਂ ਸਕਦਾ। ਮਹਾਰਾਜ ਆਪ ਕਹਿੰਦੇ ਨੇ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮਲ ਜਾਏ ਕਰ ਭਾਗਾ। ਪ੍ਰਭੂ ਜੀ ਤੂੰ ਮੇਰੋ ਸੁਖਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਬੰਧਨ ਤਾਂ ਆਪ ਕੱਟਣੇ ਨੇ ਤੁਸੀਂ ਸਾਡੇ, ਅਸੀਂ ਆਪਣੇ ਆਪ ਸਾਰੇ ਬੰਧਨਾਂ ਨੂੰ ਨਹੀਂ ਤੋੜ ਸਕਦੇ। ਬੰਧਨ ਕਰਤਾ ਭੁਗਤਾ ਹੰਗਤਾ ਮਮਤਾ ਦੇ ਮਾਇਆ ਦੇ ਬੰਧਨ, ਇਹ ਪਦਾਰਥਾਂ ਦੇ ਬੰਧਨ, ਇਹ ਕੰਮਾਂ ਕਾਰਾਂ ਦੇ ਬੰਧਨ ਤੋਂ ਆਪ ਛਡਾਓ, ਸਾਡੇ ਉੱਤੇ ਮਿਹਰ ਕਰੋ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਕਿਸੇ ਹੱਥ 'ਤੇ ਜ਼ੋਰ ਹੈ, ਜੇ ਕੋਈ ਕਹੇ ਮੈਂ ਕਰ ਸਕਦਾ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਫਿਰ ਕਰਕੇ ਦੇਖ ਲਓ। ਜੇ ਕੋਈ ਕਹਿੰਦਾ ਮੇਰੇ ਹੱਥ 'ਚ ਆ ਜ਼ੋਰ ਹੈ ਮੈਂ ਕਰ ਸਕਦਾ, ਮਹਾਰਾਜ ਕਹਿੰਦੇ ਕਰਕੇ ਦੇਖ ਲਓ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਪੈਂਦੀ, ਹੁਣੇ ਕਰਕੇ ਦੇਖ ਲਓ ਜਿਹੜਾ ਕੁਛ ਕਰਕੇ ਦੇਖਣਾ। ਕੁਛ ਨਹੀਂ ਕਰ ਸਕਦੇ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਸੋ ਜੋ ਅਕਾਲ ਪੁਰਖ ਵਾਹਿਗੁਰੂ ਮਾਲਕ ਹੈ ਉਹਦੇ ਹੱਥ 'ਚ ਹੀ ਜ਼ੋਰ ਹੈ ਨਾ ਸਾਰਾ। ਉਹੀ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਉਹੀ ਕਰ ਕਰਕੇ ਵੇਖਦੇ ਨੇ, ਆਪਾਂ ਕੁਛ ਨਹੀਂ ਕਰ ਸਕਦੇ, ਆਪਣੇ ਹੱਥ 'ਚ ਕੋਈ ਜ਼ੋਰ ਨਹੀਂ, ਜ਼ੁਬਾਨ ਵਿੱਚ ਕੋਈ ਜ਼ੋਰ ਨਹੀਂ, ਅੱਖਾਂ ਵਿੱਚ ਉਹਦੀ ਜੋਤ ਤੋਂ ਬਿਨਾਂ ਕੋਈ ਜ਼ੋਰ ਨਹੀਂ, ਕੰਨਾਂ ਵਿੱਚ ਕੋਈ ਜ਼ੋਰ ਨਹੀਂ ਉਹਦੀ ਜੋਤ ਤੋਂ ਬਿਨਾਂ, ਹੱਥਾਂ ਵਿੱਚ ਕੋਈ ਜ਼ੋਰ। ਨਮੋ ਪਾਨ ਪਾਨੇ, ਮਹਾਰਾਜ ਕਹਿੰਦੇ ਨਮੋ ਨਮਸਕਾਰ ਹੈ ਪਾਨ, ਹੱਥਾਂ ਦੇ ਵਿੱਚ ਵੀ ਹੱਥ ਰੂਪ ਹੋ ਕੇ ਵਰਤ ਰਿਹਾ ਤੂੰ। ਹੱਥ ਦੇਖਣ ਨੂੰ ਐਵੇਂ ਹੀ ਲੱਗਦੇ ਨੇ, ਆਹ ਜਿਹੜੇ ਹੱਥ ਆਪਣੇ ਹਿਲਦੇ ਨੇ, ਇਹਨਾਂ ਦੇ ਵਿੱਚ ਜਿਹੜੀ ਸੱਤਾ ਕੰਮ ਕਰਦੀ ਉਹ ਹੱਥਾਂ ਨੂੰ ਹਿਲਾਉਂਦੀ ਹੈ। ਉਸ ਸ਼ਕਤੀ ਨੂੰ ਕਹਿੰਦੇ ਨਮੋ ਪਾਨ ਪਾਨੇ। ਆ ਜਦੋਂ ਮਹਾਰਾਜ ਨੇ ਲਿਖਿਆ ਨਮੋ ਸੂਰਜ ਸੂਰਜੇ, ਇੱਕ ਬਜ਼ੁਰਗ ਕਹਿੰਦਾ ਬਈ ਮਹਾਰਾਜ ਦਸਵੇਂ ਪਾਤਸ਼ਾਹ ਤਾਂ ਸੂਰਜ ਨੂੰ ਵੀ ਮੱਥਾ ਟੇਕਿਆ। ਮੈਂ ਕਿਹਾ ਕਿੱਥੇ ਟੇਕਿਆ? ਕਹਿੰਦਾ ਜਾਪ ਸਾਹਿਬ ਜੀ ਲਿਖਿਆ ਨਮੋ ਸੂਰਜ ਸੂਰਜੇ। ਮੈਂ ਕਿਹਾ ਤੇਰੀ ਬਾਪੂ ਉਮਰ ਤੇ ਹੋ ਗਈ ਅੱਸੀ ਸਾਲ, ਤੈਨੂੰ ਸਮਝ ਤੇ ਆਈ ਨਹੀਂ ਅੱਜ ਤੱਕ। ਸਿੱਖਾਂ ਦੇ ਘਰ ਤੋਂ ਜਨਮ ਲਿਆ, ਜਾਪ ਸਾਹਿਬ ਦੇ ਅਰਥ ਤੈਨੂੰ ਆਉਂਦੇ ਨੀ ਗੇ। ਆ ਤੇਰੇ ਵਰਗੇ ਬੰਦੇ ਜਿਹੜੇ ਪਤਾ ਨਹੀਂ ਕਿੰਨਿਆਂ ਚ ਕਹਿ ਚੁੱਕੇ ਕਿ ਦਸਵੇਂ ਪਾਤਸ਼ਾਹ ਸੂਰਜ ਨੂੰ ਮੱਥਾ ਟੇਕਦੇ। ਮੈਂ ਕਿਹਾ ਤੈਨੂੰ ਇਹਦਾ ਅਰਥ ਨਹੀਂ ਆਇਆ ਅੱਜ ਤੱਕ। ਇੰਨੀਆਂ ਇੰਨੀਆਂ ਤੁਹਾਡੀਆਂ ਉਮਰਾਂ ਹੋ ਗਈਆਂ, ਤੁਸੀਂ ਸਾਰੀ ਜ਼ਿੰਦਗੀ ਰੋਟੀਆਂ 'ਚ ਲੰਘਾਤੀ, ਖਾਣ ਸੌਣ ਪੀਣ 'ਚ, ਪੁੱਠਿਆਂ ਕੰਮਾਂ ਵਿਸ਼ਿਆਂ ਵਿਕਾਰਾਂ 'ਚ, ਤੁਹਾਨੂੰ ਜਾਪ ਸਾਹਿਬ ਦੇ ਨਹੀਂ ਅਰਥ ਆਏ ਹਾਲ ਤੱਕ। ਕਹਿੰਦਾ ਕੀ ਭਾਵ? ਮੈਂ ਕਿਹਾ ਨਮੋ ਸੂਰਜ ਸੂਰਜ, ਉਹ ਜਿਹੜਾ ਸੂਰਜ ਦੇ ਵਿੱਚ ਸੂਰਜ ਨੂੰ ਸ਼ਕਤੀ ਦੇਣ ਵਾਲੀ ਜੋਤ ਨੂੰ ਨਮਸਕਾਰ ਕੀਤੀ। ਮਹਾਰਾਜ ਤਾਂ ਕਿਸੇ ਨੂੰ ਹੋਰ ਮੱਥਾ ਹੀ ਨਹੀਂ ਟੇਕਦੇ। ਮਹਾਰਾਜ ਕਹਿੰਦੇ ਮੈਂ ਤਾਂ ਸਿਰਫ ਤੇਰੀ ਜੋਤ ਨੂੰ ਹੀ ਮੱਥਾ ਟੇਕਦਾ, ਚਾਹੇ ਉਹ ਕੀੜੀ ਵਿੱਚ ਹੈ, ਚਾਹੇ ਉਹ ਬੰਦੇ ਵਿੱਚ ਹੈ, ਚਾਹੇ ਉਹ ਆਕਾਸ਼ ਵਿੱਚ ਹੈ, ਚਾਹੇ ਉਹ ਚੰਦਰਮਾ ਤਾਰਿਆਂ ਵਿੱਚ ਹੈ। ਮਹਾਰਾਜ ਧੰਨ ਹੈ ਤੇਰੀ ਜੋਤ ਜਿਹੜੀ ਤਾਰਿਆਂ ਨੂੰ ਪ੍ਰਕਾਸ਼ ਦਿੰਦੀ ਹੈ, ਚੰਦਰਮਾ ਨੂੰ ਪ੍ਰਕਾਸ਼ ਦਿੰਦੀ ਹੈ, ਅੱਖਾਂ ਨੂੰ ਪ੍ਰਕਾਸ਼ ਦਿੰਦੀ ਹੈ, ਬੁੱਧੀ ਨੂੰ ਪ੍ਰਕਾਸ਼ ਦਿੰਦੀ ਹੈ। ਮੈਂ ਤੇ ਕਹਿੰਦਾ ਜੋਤ ਨੂੰ ਮੰਨਦਾ। ਤਾਂ ਜਾ ਕੇ ਕਿਤੇ ਸਮਝ ਪੈਂਦੀ ਮਹਾਰਾਜ ਦੇ ਜੋ ਜਾਪ ਸਾਹਿਬ ਦੇ ਅਰਥ ਸੁਣਾਂਗੇ ਤਾਂ ਬਹੁਤੀਆਂ ਗਲਤ ਫਹਿਮੀਆਂ ਦੂਰ ਹੋਣਗੀਆਂ ਆਪਣੀਆਂ। ਨਾਨਕ ਉੱਤਮ ਨੀਚ ਨਾ ਕੋਏ। ਮਹਾਰਾਜ ਕਹਿੰਦੇ ਨੇ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਆ। ਉਹਦੇ ਹੁਕਮ ਵਿੱਚ ਹੀ ਉੱਤਮ ਬੰਦਾ ਨੀਚ ਬਣਦਾ, ਨੀਚ ਉੱਤਮ ਬਣਦਾ।